ਲੈ ਵੀ ਰਾਜੇ ਭਾ, तुमने बुलाया और हम चले आए, जान हथेली पे ले आए। ਕੀ ਹਾਲ ਚਾਲ ਹੈ? ਭਾਜੀ ਸੁਣਾਓ। ਸਤਿ ਸ਼੍ਰੀ ਅਕਾਲ ਭਾਜੀ। ਓ ਆ ਦੇਖ, ਮੈਂ ਇਹ ਕਮਾਲ ਹੈ, ਤੂੰ ਵੀ ਨਾ ਆਪਣਾ ਰਾਜੇ ਦੇਵ ਕੋਟ ਕਿੱਲਾ ਰੱਖ ਲੈ। ਹੋਰ ਸੁਣਾ ਮੋਤੀ, ਤੂੰ ਕਿਸੇ ਮਰਜ਼ੀ ਪਾਰਟੀ ਚ ਹੋਵੇਂ, ਸਾਡਾ ਛੋਟਾ ਭਾਈ ਹੈ। ਓਏ ਹੋਏ ਰਾਜੇ ਭਾ, ਤੂੰ ਬੜੀ ਸਹੀ ਥਾਂ ਤੇ ਬੈਠਾ ਹੈ। ਆਵਾਜ਼ ਯੂ ਅੰਮ੍ਰਿਤਸਰ ਦੀ। ਮੈਂ ਐ ਨਬਜ ਨਬਜ ਨੂੰ ਐ ਫੜੋ, ਐ ਟੁਇੰਗ ਟੁਇੰਗ ਦੱਸਦੀ ਹੈ ਵੀ ਕਿਹੜਾ ਸਾਲਾ ਚੋਰ ਹੈ, ਕਿਹੜਾ ਸਹੀ ਹੈ। ਉਹ ਮੇਰੇ ਨਿੱਕੂ ਲਈ ਵੀ ਦੁਆ ਕਰਨੀ ਹੈ ਉਹਦੀ, ਅਭਿਸ਼ੇਕ। ਪਾਕਿਸਤਾਨ ਪਾਕਿਸਤਾਨ ਮੈਚ ਆਵੇ ਨਾ ਤੇ ਖੱਬੂ ਚੱਲੇ ਫਿਰ ਤਾੜ ਤਾੜ ਕਰ ਹੈ ਕਿ ਨਹੀਂ? ਅਹ ਖੱਬੇ ਪਾਸੇ ਵੱਜੇ ਦੈੜ ਦੈੜ ਕਰਦੇ, ਠੀਕ ਹੈ ਨਹੀਂ? ਰਾ- ਮੈਂ- ਰਾਜੇ ਪਾ ਦੇਖ, ਇਹ ਇਸ ਬੰਦੇ ਦੀ ਖਾਸੀਅਤ ਹੈ। ਮੈਂ ਅੱਜ ਸਾਰੀ ਦੁਨੀਆ ਦੇ ਵਿੱਚ ਸਾਹਮਣੇ ਸਾਹਮਣੇ ਖੜ ਕੇ ਕਹਿਣਾ।